ਜ਼ਿੰਦਗੀ ਦੇ ਆਰੰਭ ਦੀ ਕਹਾਣੀ ਆਪਣੇ ਆਪ ਵਿੱਚ ਇੱਕ ਸੁਆਦਲੇ ਪਲਾਂ ਨੂੰ ਹੰਢਾਉਂਦੀ ਰਹਿੰਦੀ ਹੈ। ਮਨੁੱਖ ਕਿੱਥੇ ਜਨਮਦਾ ਹੈ, ਕਿਵੇਂ ਜਨਮਦਾ ਹੈ, ਕਦ ਮਰਦਾ ਹੈ, ਕਿਵੇਂ ਮੌਤ ਆਉਂਦੀ ਹੈ, ਇਹ ਤਾਂ ਕਹਾਣੀਆਂ ਰਹੱਸ ਦੀਆਂ ਕਹਾਣੀਆਂ ਨੇ, ਭੇਦ ਦੀਆਂ ਕਹਾਣੀਆਂ ਨੇ। ਕੌਣ ਜਾਣਦਾ ਹੈ? ਕੇਵਲ ਮਨੁੱਖ ਤਾਂ ਆਪਣੀ ਉਮਰ ਨੂੰ ਜਾਣਦਾ ਹੈ, ਜਿਸ ਦੇ ਵਰ੍ਹੇ ਉਸ ਦੇ ਹੱਥਾਂ ਵਿੱਚ ਹੁੰਦੇ ਨੇ। ਮੈਂ ਬਰਨਾਲੇ ਵਿੱਚ ਜੰਮਿਆ। ਬਰਨਾਲੇ ਦੀਆਂ ਗਲੀਆਂ, ਨਿੱਕਾ ਜਿਹਾ ਕਸਬਾ ਸੀ ਇਹ, ਇਸ ਵਿੱਚ ਰੁੜਦਾ ਰਿਹਾ, ਪਲਦਾ ਰਿਹਾ, ਬਹਿਕਦਾ ਰਿਹਾ। ਅਤੇ ਮੇਰੀ ਮਾਂ ਜਿਹੜੀ ਸੀ ਉੱਤਮੀ ਦੇਵੀ ਧਾਰਮਿਕ ਵਿਚਾਰਾਂ ਦੀ ਸੀ। ਪੰਡਤ ਗੋਪਾਲ ਦਾਸ ਜੀ ਬਹੁਤ ਨੇਕ ਵਿਅਕਤੀ ਸਨ, ਜਿਨ੍ਹਾਂ ਦੀ ਸ਼ਖਸੀਅਤ ਮੇਰੀ ਜ਼ਿੰਦਗੀ ਦਾ ਅਹਿਮ ਹਿੱਸਾ ਅੱਜ ਵੀ ਬਣੀ ਹੋਈ ਹੈ। ਧੱਕੇ ਖਾਂਦਾ ਰਿਹਾ, ਪਾਠਸ਼ਾਲਾ 'ਚ ਪੜ੍ਹਦਾ ਰਿਹਾ, ਰਿਸ਼ੀਕੁਲਾਂ 'ਚ ਜਾਂਦਾ ਰਿਹਾ, ਲਘੂ ਕੌਮਦੀ ਦੇ ਸੂਤਰਾਂ ਨੂੰ ਘੋਟਾ ਲਾਉਂਦਾ ਰਿਹਾ ਅਤੇ ਆਖਰ ਜ਼ਿੰਦਗੀ ਦੇ ਧੱਕੇ ਤੁੱਕੇ ਖਾ ਕੇ 13 ਵਰਿਆਂ ਦੀ ਉਮਰ ਵਿੱਚ ਮੈਂ ਰੋਡੇ ਸਾਹਿਬ ਦਾ ਕਾਇਦਾ ਪੜ੍ਹਨਾ ਸ਼ੁਰੂ ਕੀਤਾ। ਮੈਂ ਲਘੂ ਕੌਮਦੀ ਦੇ ਸੂਤਰਾਂ ਨੂੰ ਘੋਟਾ ਲਾਉਂਦਾ ਰਿਹਾ ਅਤੇ ਰਿਸ਼ੀਕੁਲਾਂ ਦੇ ਯੱਗਸ਼ਾਲਾ 'ਚ ਪੜ੍ਹਦਾ ਰਿਹਾ, ਸ਼ਿਵ ਜੀ ਦੇ ਸਿਰ ਵਿੱਚ ਪਾਣੀ ਗੰਗਾ ਜਲ ਪਾਉਂਦਾ ਰਿਹਾ, ਪੁਜਾਰੀ ਬਣਦਾ ਰਿਹਾ, ਧੱਕੇ ਮੁੱਕੀਆਂ ਖਾਂਦਾ। ਆਖਰ ਉਹ ਵਰ੍ਹਾ ਆਇਆ ਜਦ ਮੇਰੀ ਉਮਰ 13 ਵਰਿਆਂ ਦੀ ਸੀ ਅਤੇ ਮੈਂ ਫਿਰ ਰੋਡੇ ਸਾਹਿਬ ਵਾਲਾ ਕਾਇਦਾ, ਜਾਰਜ ਪੰਜਮ ਦਾ ਕਾਇਦਾ, ਜਿਹਨੂੰ ਅੱਜ ਕੱਲ੍ਹ ਉਰਦੂ ਨੂੰ ਉਰਦੂ ਕਹਿੰਦੇ ਨੇ, ਉਹ ਪੜ੍ਹਨ ਲੱਗਿਆ। ਫਿਰ ਇੱਕ ਘਟਨਾ ਵਾਪਰੀ, ਇੱਕ ਬਹੁਤ ਵੱਡਾ ਹੱਲਾ ਹੋਇਆ, ਇੱਕ ਬਹੁਤ ਵੱਡਾ ਪੱਥਰ ਇਸ ਸਾਡੇ ਮੁਲਕ ਦੇ ਸਿਰ ਉੱਤੇ ਡਿੱਗਿਆ। 15 ਅਗਸਤ ਆਇਆ, ਦੇਸ਼ ਵੰਡਿਆ ਗਿਆ। ਉਸ ਨੂੰ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ, ਮਜ਼ਲੂਮ ਮਰਦੇ ਵੇਖੇ, ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੀਆਂ ਢੇਰਾਂ ਦੀਆਂ ਢੇਰ ਲੋਥਾਂ ਨੂੰ ਟਰੱਕ ਧੂੰਦੇ ਰਹੇ। ਐਡੇ ਵੱਡੇ ਹਾਦਸੇ ਵਿੱਚੋਂ ਮੇਰੀ ਕਲਪਨਾ, ਜਦੋਂ ਮੈਂ ਗੱਭਰੂ ਬਣ ਰਿਹਾ ਸੀ, ਉਹ ਰੋਮਾਂਟਿਕ ਨਾ ਬਣ ਸਕੀ, ਉਹ ਇਸ਼ਕ ਮਜਾਜੀ ਨਾ ਆ ਸਕਿਆ। ਉਸ ਵਿੱਚ ਜ਼ਿੰਦਗੀ ਦੇ ਇਸ਼ਕ ਹਕੀਕੀ ਦੇ ਸੁਰ ਲਿਖੇ ਜਾਣ ਲੱਗ ਪਏ ਅਤੇ ਮੈਂ ਲੇਖਕ ਬਣਨ ਲੱਗ ਪਿਆ। ਮੈਂ ਨਾਵਲ ਲਿਖਦਾ ਰਿਹਾ। ਸੁਪਨੇ ਤੇ ਸੰਸਕਾਰ ਨਾਵਲ ਉਹ ਸਮੇਂ ਦਾ ਨਾਵਲ ਹੈ ਜਦ ਪੈਪਸੂ ਦੇ ਇਲਾਕੇ ਵਿੱਚ, ਪੰਜਾਬ ਦੇ ਇਲਾਕੇ ਵਿੱਚ, ਦੇਸੀ ਰਿਆਸਤਾਂ ਦੇ ਪਿੰਡਾਂ ਵਿੱਚ ਜਾਗੀਰਦਾਰੀ ਵਸਦੀ ਸੀ। ਜਾਗੀਰਦਾਰੀ ਲੋਕਾਂ ਨੂੰ ਕਿਵੇਂ ਖੱਜਲ ਖੁਆਰ ਕਰਦੀ ਸੀ, ਉਸ ਦੀ ਕਹਾਣੀ ਮੇਰੇ ਨਾਵਲ ਸੁਪਨੇ ਤੇ ਸੰਸਕਾਰ ਵਿੱਚ ਬੜੀ ਤਕੜੇ ਰੂਪ ਵਿੱਚ ਉਜਾਗਰ ਹੋਈ ਹੈ। ਇਹ ਤਾਂ ਸੀ ਮੇਰੇ ਜਨਮ, ਪੜ੍ਹਨ, ਪੜ੍ਹਿਆ, ਫਿਰ ਮੈਂ ਬਹੁਤ ਪੜ੍ਹਿਆ, ਆਪਣੇ ਆਪ ਪੜ੍ਹਦਾ ਰਿਹਾ। ਕੋਈ ਸਾਥਣ ਸੀ ਮੇਰੀ ਜਿਸ ਦੇ ਨਾਲ ਮੈਂ ਪ੍ਰੇਰਨਾ ਪ੍ਰਾਪਤ ਕਰਦਾ ਰਿਹਾ। ਡਬਲ MA ਕੀਤੀ, MPhil ਕੀਤੀ, YMCA college ਜਿੱਥੇ ਜੈਮਨੀ ਪਿਕਚਰਾਂ ਬਣਾਉਂਦੀ ਹੁੰਦੀ ਸੀ, ਅਦਿਆਰ ਨਿਵਲ ਦੇ ਨੇੜੇ ਮੈਡਰਾਸ ਦੇ ਵਿੱਚ ਮੈਂ ਪੜ੍ਹਦਾ ਰਿਹਾ। ਇਹ ਤਾਂ ਗੱਲਾਂ 1954 ਦੀਆਂ ਨੇ, ਜਦ ਵੈਜੰਤੀ ਮਾਲਾ ਨਾਲ ਮੈਨੂੰ ਮੌਕਾ ਮਿਲਿਆ ਰਾਮਧਾਰੀ ਸਿੰਘ ਦਿਨਕਰ ਦੇ ਨਾਲ ਮਿਲ ਕੇ। ਉਹ ਮਹਾਨ ਪੁਰਸ਼ ਸਨ, ਉਹਨਾਂ ਪੁਰਸ਼ਾਂ ਨਾਲ ਮੈਂ ਜ਼ਿੰਦਗੀ ਆਪਣੀ ਅੱਗੇ ਤੁਰਦੀ ਰਹੀ ਅਤੇ ਮੇਰੇ ਨਾਵਲ ਲਿਖਣ ਦਾ ਸਿਲਸਿਲਾ, ਮੇਰੇ ਨਾਵਲ ਲਿਖਣ ਦੀ ਯਾਤਰਾ ਅਤੇ ਮੇਰੇ ਸਾਹਿਤ ਰਚਨਾ ਦੀ ਯਾਤਰਾ ਬਹੁਤ ਸਿਖਰਾਂ ਤੱਕ ਪੁੱਜਦੀ ਗਈ। ਕਿੰਨੇ ਨਾਵਲ ਲਿਖੇ, ਦਰਜਨਾਂ ਨਾਵਲ ਲਿਖੇ, ਕੱਪੜਵਾਸ ਲਿਖਿਆ, ਮਿੱਟੀ ਦਾ ਮੁੱਲ ਲਿਖਿਆ, ਤਾਂਬੇ ਦਾ ਰੰਗ ਲਿਖਿਆ, ਪੰਚਤਨ ਮੈਂ ਪੰਚਨਾਦ ਲਿਖਿਆ ਔਰ ਉਸ ਤੋਂ ਬਾਅਦ ਮੈਂ ਮੌਤ ਦਰ ਮੌਤ ਲਿਖਿਆ, ਲੋਹੇ ਲਾਖੇ ਲਿਖਿਆ ਔਰ ਤੱਤੀ ਹਵਾ ਲਿਖੀ। ਇਹ ਨਾਵਲ ਸਾਰੇ ਦੇ ਸਾਰੇ ਜ਼ਿੰਦਗੀ ਨਾਲ ਇੱਕ ਵਿਸ਼ੇਸ਼ ਸਾਂਝ ਪਾ ਕੇ ਤੁਰਨ ਵਾਲੇ ਨਾਵਲ ਨੇ। ਇਹ ਨਾਵਲ ਜ਼ਿੰਦਗੀ ਨੂੰ ਫੜਦੇ ਨੇ ਅਜੇ ਤੱਕ ਵੀ, ਪਰ ਕਦੇ-ਕਦੇ ਮਹਿਸੂਸ ਹੁੰਦਾ ਜਿਵੇਂ ਜ਼ਿੰਦਗੀ ਨੂੰ ਮੈਂ ਫੜ ਨਹੀਂ ਸਕਿਆ ਤੇ ਮੈਨੂੰ ਨਾ ਛੁਡਾ ਕੇ ਜ਼ਿੰਦਗੀ ਆਪਣੀ ਉਂਗਲ ਦੂਰ ਭੱਜ ਜਾਂਦੀ ਹੈ। ਤੇ ਨਵਾਂ ਨਾਵਲ ਹੁਣੇ ਮੇਰਾ ਆਇਆ, ਤੁਰਦਿਆਂ ਤੁਰਦਿਆਂ, ਉਹ 1 ਕਿਲੋਮੀਟਰ ਦੇ ਵਿੱਚ ਇੱਕ ਫੈਸਲਾ ਹੈ, ਜਿਹੜੀ ਫਾਸਲਾ ਹੈ, ਜਿਹੜਾ ਸਮਾਂ, ਜਿਹੜਾ ਪੰਧ ਹੈ, ਉਸ ਨੂੰ ਲੈ ਕੇ ਸਾਰੇ ਪਾਤਰਾਂ ਨੂੰ ਲਿਖਿਆ ਗਿਆ ਹੈ। ਬੜੀਆਂ ਉਹ 'ਚ ਹੁਸੈਨ ਜਿਹੜਾ ਸਾਡਾ ਚਿੱਤਰਕਾਰ ਆ, ਉਹਦਾ ਜ਼ਿਕਰ ਹੈ। ਮੈਂ ਸੋਚਦਾ ਵੀ ਕਾਸ਼ ਉਹ ਚਿੱਤਰਾਂ ਨੂੰ ਬਣਾਵੇ ਜਿਹੜੇ ਜ਼ਿੰਦਗੀ ਨੂੰ ਹਲੂਣਾ ਦੇਣ, ਹੁਲਾਰਾ ਦੇਣ। ਸਾਹਿਤ ਕੀ ਹੁੰਦਾ ਹੈ? ਸਾਹਿਤਕਾਰ ਦਾ ਮੈਂ ਕੀ ਹੁੰਦਾ ਹੈ? ਪਹਿਲਾਂ ਤਾਂ ਮੈਂ ਸਾਹਿਤਕਾਰ ਦੇ ਮੈਂ ਬਾਰੇ ਗੱਲ ਦੱਸ ਦਿਆਂ। ਸਾਹਿਤਕਾਰ ਦਾ ਮੈਂ ਤਾਂ ਇੱਕ ਅਹਿਸਾਸ ਹੁੰਦਾ ਹੈ, ਉਹ ਤਾਂ ਇੱਕ ਪੀੜਾ ਹੁੰਦੀ ਹੈ, ਉਹ ਤਾਂ ਇੱਕ ਸਮਾਜਿਕ ਸਵੀਕ੍ਰਿਤੀ ਹੁੰਦੀ ਹੈ, ਉਹ ਤਾਂ ਇੱਕ ਸਮਾਜਿਕ ਸਾਂਝ ਹੁੰਦੀ ਹੈ। ਜੇ ਸਾਹਿਤਕਾਰ ਦਾ ਮੈਂ ਅਹਿਸਾਸਹੀਨ ਹੈ, ਸੰਵੇਦਨਹੀਨ ਹੈ, ਸੁਹਿਰਦਤਾ ਨਹੀਂ, ਤਾਂ ਉਹ ਮੈਂ ਮੈਂ ਨਹੀਂ, ਉਹ ਰਚਨਾਵਾਂ ਚੰਗੀਆਂ ਲਿਖ ਨਹੀਂ ਸਕੇਗਾ। ਸੋ ਮੇਰੀਆਂ ਨਾਵਲਾਂ ਦਾ ਰਚਨਾ, ਮੇਰੀਆਂ ਰਚਨਾਵਾਂ ਦਾ ਉਦੇਸ਼, ਉਹਨਾਂ ਦਾ ਰੂਪ, ਉਹਨਾਂ ਦਾ ਪ੍ਰਯੋਜਨ, ਉਹਨਾਂ ਦਾ ਮੰਤਰ, ਉਹਨਾਂ ਦਾ ਮਕਸਦ ਇਹ ਹੈ ਕਿ ਉਹ ਜ਼ਿੰਦਗੀ ਦੀ ਤਸਵੀਰ ਨੂੰ, ਜ਼ਿੰਦਗੀ ਦੇ ਯਥਾਰਥ ਨੂੰ, ਜ਼ਿੰਦਗੀ ਦੀ ਹੋਣੀ ਤੇ ਅਣਹੋਣੀ ਨੂੰ, ਜ਼ਿੰਦਗੀ ਦੇ ਬਰਲਾਪ ਤੇ ਦੋਜ਼ਖ ਨੂੰ, ਜ਼ਿੰਦਗੀ ਦੇ ਸੁਰਗ ਤੇ ਨਰਕ ਨੂੰ ਲੋਕਾਂ ਅੱਗੇ ਸੱਜਣ, ਤਾਂ ਕਿ ਮੇਰੇ ਲੋਕ, ਮੇਰੇ ਆਲੇ ਦੁਆਲੇ ਦੇ ਭਾਰਤ ਦੇ ਲੋਕ, ਮੇਰੇ ਪੰਜਾਬੀ ਲੋਕ ਪੰਜਾਬੀ ਦੀ ਪਹਿਚਾਣ ਕਰ ਸਕਣ ਤੇ ਇੱਕ ਜੀਰਾ ਵਿਸ਼ੇਸ਼ ਕਿਸਮ ਦੀ ਚੇਤਨਾ ਉਹਨਾਂ ਦੇ ਦਿਲ ਵਿੱਚ ਧੜਕਣ ਲੱਗ ਪਏ, ਜਿਹੜੀ ਕਿ ਲੋਕਾਂ ਲਈ ਬਹੁਤ ਲਾਭਦਾਇਕ, ਉਪਯੋਗੀ ਸਿੱਧ ਹੋਵੇ। ਬੋਧ ਖਤਮ ਹੋਣ ਮਗਰੋਂ ਮਨੁੱਖ ਸੁੰਨਾ ਹੋ ਜਾਂਦਾ ਹੈ। ਪੰਜਾਬ ਵਿੱਚ ਆਖਿਆ ਜਾਂਦਾ ਹੈ, ਸੁੰਨਾ ਖੋਲਾ ਹੁੰਦਾ ਹੈ। ਉਹ ਘਰ ਜਿੱਥੇ ਦੀਵੇ ਨਹੀਂ ਬਲਦੇ, ਉਹਨਾਂ 'ਚ ਚਾਨਣ ਨਹੀਂ ਹੁੰਦਾ। ਇਵੇਂ ਜੇਕਰ ਬੋਧ ਤਾਂ ਇੱਕ ਚਾਨਣ ਹੈ, ਇਹ ਤਾਂ ਇੱਕ ਜੋਤ ਹੈ, ਉਹ ਤਾਂ ਇੱਕ ਪ੍ਰਕਾਸ਼ ਹੈ ਜਿਹੜਾ ਮਨੁੱਖ ਦੇ ਅੰਦਰ ਅੰਦਰ ਨੂੰ ਪ੍ਰਕਾਸ਼ਿਤ ਕਰਦਾ ਹੈ, ਉਹਨੂੰ ਬਹੁਤ ਵਧੀਆ ਇੰਜ ਸਭ ਇਨਲਾਈਟਨਡ, ਮੈਂ ਅੰਗਰੇਜ਼ੀ ਦਾ ਸ਼ਬਦ ਨਹੀਂ ਵਰਤਣਾ ਚਾਹੁੰਦਾ ਸੀ, ਮਤਲਬ ਪ੍ਰਕਾਸ਼ਿਤ ਕਰਦਾ ਹੈ। ਇਹ ਬਹੁਤ ਬੜੀਆਂ ਕਿਸਮਾਂ ਦੇ। ਕਦੇ ਇੱਕ ਵਾਰੀ ਇੱਕ ਅਜਿਹਾ ਇਨਾਮ ਮਿਲਿਆ ਜਿਸ ਨੂੰ ਇਸ ਸਿਆਸੀ ਅਦਲਾ ਬਦਲੀ ਚ ਅਮਰਿੰਦਰ ਸਿੰਘ ਜੀ ਇਨਾਮ ਦੇ ਰਹੇ ਸਨ, ਬੀਬੀ ਭੱਠਲ ਸੀ, ਲਹਿੰਦੇ ਪੰਜਾਬ ਦੇ ਇਲਾਹੀ ਸਾਹਿਬ ਵੀ ਸਨ। ਮੈਂ ਕਿਹਾ ਵੀ ਪੈਸੇ ਦੀ ਤਾਂ ਖੁਸ਼ੀ ਹੈ, ਪਰ ਦਰਸ਼ਨ ਦੀ ਵੀ ਖੁਸ਼ੀ ਹੈ, ਤੁਹਾਡੇ ਦੀਦਾਰ ਹੋ ਗਏ, ਨਹੀਂ ਤਾਂ ਐਡੀ ਵੱਡੀ ਬੰਦਿਸ਼ ਹੁੰਦੀ ਹੈ ਕਿ ਤੁਹਾਡੇ ਤੱਕ ਆਉਣਾ ਹੀ ਨਹੀਂ ਪੈਂਦਾ, ਆਉਣ ਦਿੰਦਾ ਹੀ ਨਹੀਂ ਕੀ ਪੈਂਦਾ ਤਾਂ ਕੀ। ਸੋ ਕਹਿਣ ਦਾ ਮਤਲਬ ਹੈ ਇਹ ਇਨਾਮ ਕੀ ਹੁੰਦੇ ਨੇ? ਕੇਵਲ ਇੱਕ ਪਹਿਚਾਨ ਹੁੰਦੇ ਨੇ ਜਿਹੜੀ ਜ਼ਿੰਦਗੀ ਲਈ ਕਦੇ ਨਾ ਕਦੇ ਉਸ ਨੂੰ ਸੋਹਣਾ ਜਿਹਾ ਸਪਰਸ਼ ਦੇ ਜਾਂਦੇ ਨੇ, ਛੋਹ ਦੇ ਜਾਂਦੇ ਨੇ, ਤੇ ਉਹ ਛੋਹ ਨਾਲ ਆਦਮੀ ਕਦੇ ਕਦੇ ਮਸਤ ਹੁੰਦਾ ਰਹਿੰਦਾ ਹੈ। ਅੰਤ ਵਿੱਚ ਮੈਂ ਸੰਦੇਸ਼ ਕਦੇ-ਕਦੇ ਪੁੱਛਿਆ ਜਾਂਦਾ ਹੈ ਵੀ ਤੁਹਾਡਾ ਕੀ ਲੋਕਾਂ ਲਈ, ਗੱਭਰੂਆਂ ਲਈ ਇੱਕ ਸੰਦੇਸ਼ ਹੈ। ਬਸ ਸੰਦੇਸ਼ ਤਾਂ ਇਹੀ ਹੈ, ਬੋਧਹੀਨ ਹੋ ਕੇ ਜਿਉਣਾ ਤਾਂ ਇੱਕ ਬੋਝਲ ਜ਼ਿੰਦਗੀ ਦਾ ਰੂਪ ਹੁੰਦਾ ਹੈ। ਬੋਧ ਨੂੰ ਸਵੀਕਾਰ ਕਰਦੇ ਰਹੋ, ਕਲਾ ਬੋਧ ਦੇ ਨੇੜੇ ਜਾਂਦੇ ਰਹੋ, ਸਮੱਸਿਆ ਦੇ ਸਮਵਿੱਥ ਹੋ ਕੇ ਤੁਰੋ, ਨਹੀਂ ਤਾਂ ਇਹ ਪੈਰ, ਨਹੀਂ ਤਾਂ ਇਹ ਚਾਲ, ਨਹੀਂ ਤਾਂ ਇਹ ਪ੍ਰਗਤੀ, ਨਹੀਂ ਤਾਂ ਇਹ ਤੋਰ ਜਿਹੜੀ ਹੈ ਇਹ 'ਚ ਡਹਿਕ ਪੈ ਜਾਏਗੀ। ਮੇਰੇ ਦੋਸਤੋ, ਅੱਜ ਅਸੀਂ ਜਿਸ ਦੌਰ ਵਿੱਚ ਦੀ ਤੁਰ ਰਹੇ ਹਾਂ ਨਾ, ਉਹ ਦੌਰ ਇੰਨਾ ਸੌਖਾ ਤੇ ਸੁਖਾਲਾ ਨਹੀਂ। ਸੋ ਮੇਰਾ ਤਾਂ ਸੰਦੇਸ਼ ਇਹੀ ਹੈ, ਵਸਦੇ ਰਹੀ ਮੇਰੀ ਦੁਨੀਆ, ਵਸਦੇ ਰਹੇ ਮੇਰਾ ਸਮਾਂ, ਘੁੱਗ ਵਸਦੇ ਰਿਹਾ ਮੇਰਾ ਪੰਜਾਬ, ਤੇ ਪੰਜਾਬੀਅਤ ਅਗਾਂਹ ਜਾਵੇ ਤੇ ਸ਼ਾਨੇ ਪੰਜਾਬ ਦੀ ਹੋਰ ਸ਼ਾਨ ਵੱਧਦੀ ਰਹੇ।